ਸਾਰੇ ਸ਼ਰੇਆਮ ਧੱਕਾ ਕਰਦੇ ਤੁਸੀਂ, ਸ਼ਰੇਆਮ ਧੱਕਾ ਕਰਦੇ ਹੋ। ਹਾਂ, ਸਿੰਘਾਂ ਨਾਲ ਧੱਕਾ ਕਰਦੇ ਤੁਸੀਂ ਸ਼ਰੇਆਮ। ਕਿੰਨੇ ਮਾਰੀ ਕਿਰਪਾਨ? ਕਿਰਪਾਨ ਨਹੀਂ ਮਾਰੀ।
ਨਿਹੰਗ ਸਿੰਘਾਂ ਤੇ ਪੁਲਿਸ ਵਿਚਕਾਰ ਵਿਵਾਦ ਦੀਆਂ ਇਹ ਤਸਵੀਰਾਂ ਜਲੰਧਰ ਸ਼ਹਿਰ ਦੀਆਂ ਨੇ। ਦੱਸ ਦਈਏ ਕਿ ਜਲੰਧਰ ਦੇ ਗੜਾ ਇਲਾਕੇ ਕੋਲ ਪਿਮਸ ਹਸਪਤਾਲ ਲਾਗੇ ਨਿਹੰਗ ਸਿੰਘਾਂ ਵੱਲੋਂ ਜ਼ਬਰਦਸਤੀ ਇੱਕ ਸ਼ਰਾਬ ਦਾ ਠੇਕਾ ਬੰਦ ਕਰਾਉਣ ਦੇ ਮਾਮਲੇ ਵਿੱਚ ਜਾਂਚ ਕਰਨ ਆਈ ਪੁਲਿਸ ਨਾਲ ਨਿਹੰਗ ਸਿੰਘਾਂ ਦੀ ਹੱਥੋਂ-ਪਾਈ ਹੋ ਗਈ। ਤਸਵੀਰਾਂ ਵਿੱਚ ਤੁਸੀਂ ਸਾਰੇ ਵਿਵਾਦ ਦੀ ਝਲਕ ਵੀ ਦੇਖ ਸਕਦੇ ਹੋ। ਇੱਥੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਨਿਹੰਗ ਸਿੰਘਾਂ ਦੇ ਹਮਲੇ ਕਰਕੇ ਕੁਝ ਪੁਲਿਸ ਮੁਲਾਜ਼ਮਾਂ ਦੇ ਮਾਮੂਲੀ ਸੱਟਾਂ ਵੀ ਲੱਗੀਆਂ ਨੇ। ਇਸ ਤੋਂ ਬਾਅਦ ਪੁਲਿਸ ਫੋਰਸ ਨੇ 6 ਨਿਹੰਗ ਸਿੰਘਾਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ, ਜਿਨ੍ਹਾਂ ਵਿੱਚ ਦੋ ਨਾਬਾਲਗ ਵੀ ਸਨ। ਨਿਹੰਗ ਸਿੰਘਾਂ ਕੋਲੋਂ ਉਹਨਾਂ ਦੇ ਸ਼ਸਤਰ ਵੀ ਖੋਹ ਲਏ ਗਏ ਹਨ। ਇੱਥੇ ਇਹ ਵੀ ਦੱਸ ਦਈਏ ਕਿ ਨਿਹੰਗ ਸਿੰਘਾਂ ਨੇ ਠੇਕੇ ਦੇ ਬਾਹਰ ਬੋਰਡ ਵੀ ਲਗਾ ਦਿੱਤਾ ਸੀ, ਜਿਸ ਤੇ ਲਿਖਿਆ ਸੀ, "Don't drink alcohol, otherwise ਝਟਕਾ।" ਜ਼ਬਰਦਸਤੀ ਨਿਹੰਗ ਸਿੰਘਾਂ ਵੱਲੋਂ ਠੇਕਾ ਬੰਦ ਕਰਵਾਉਣ ਅਤੇ ਠੇਕੇ ਦੇ ਬਾਹਰ ਧਮਕੀ ਭਰਿਆ ਬੋਰਡ ਲਗਾਉਣ ਬਾਰੇ ਤੁਹਾਡੀ ਕੀ ਰਾਏ ਹੈ ਅਤੇ ਇਸ ਤੋਂ ਬਾਅਦ ਇਹਨਾਂ ਉੱਤੇ ਪੁਲਿਸ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ।
ਓਏ ਅਫਸਰ, ਮੇਰੇ ਫੁੱਫੜ ਦੀ ਗੱਲ ਕਰੋ ਉਹਦੇ ਨਾਲ। ਕਿੰਨੇ ਮਾਰੀ ਕਿਰਪਾਨ? ਕਿੰਨੇ ਮਾਰੀ ਕਿਰਪਾਨ? ਕਿਰਪਾਨ ਨਹੀਂ ਮਾਰੀ। ਓਏ ਯਾਰ, ਵੀਡੀਓ ਨਾ ਬਾਬਾ ਯਾਰ, ਆ ਧੱਕਾ ਕਰਨ ਦੇ ਸ਼ਰੇਆਮ।
ਕਿਉਂ ਭਾਈ?
ਬਾਹਰ ਤੇ ਛੱਡ। ਬਾਹਰ ਤੇ ਛੱਡ।
ਪਤਾ ਨਹੀਂ ਇਹਨਾਂ ਦਾ, ਨਿਹੰਗ ਸਿੰਘਾਂ ਦਾ, ਪੁਲਿਸ ਵਾਲਿਆਂ ਨੂੰ।
ਸਾਰੇ ਸ਼ਰੇਆਮ ਧੱਕਾ ਕਰਦੇ ਤੁਸੀਂ, ਸ਼ਰੇਆਮ ਧੱਕਾ ਕਰਦੇ ਹੋ। ਹਾਂ, ਸਿੰਘਾਂ ਨਾਲ ਧੱਕਾ ਕਰਦੇ ਤੁਸੀਂ ਸ਼ਰੇਆਮ। ਠੀਕ ਹੈ, ਓਏ ਧੱਕਾ ਨਾ ਕਰ ਉੱਤੇ ਕਰ। ਓਏ ਤੈਨੂੰ ਦੱਸਦਾ ਮੈਂ, ਤਮੀਜ਼ ਨਾਲ ਬੋਲ। ਮਾਰਿਆ ਨਾ, ਮਾਰਿਆ ਨਾ।
ਕਿਹੜਾ ਨਿਹੰਗ ਸੀ?
ਕਰ ਰਹੇ ਆ। ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਠੇਕਾ ਧੱਕੇ ਨਾਲ ਬੰਦ ਕਰਾਇਆ, ਉਸ ਕਰਕੇ ਗਏ ਸੀ। ਉਹ ਲਿਆਂਦੇ ਆ, ਫਿਰ ਹਜੇ ਕਰ ਰਹੇ ਆ ਇਨਵੈਸਟੀਗੇਟ।
ਪੰਜਾਬ ਪੁਲਿਸ ਦੇ ਉੱਤੇ ਵੀ ਉਹਨਾਂ ਨੇ ਹਮਲਾ ਕਿਹੜਾ ਬੋਲਿਆ, ਮੁਲਾਜ਼ਮਾਂ ਤੇ ਵੀ ਕਿਰਪਾਨ ਕਿਹੜੀ
ਕਿਰਪਾਨ ਕਰਪੂਨ ਕੱਢੀ ਆ, ਉਸ ਸੰਬੰਧ ਵਿੱਚ ਲੀਗਲ ਜੋ ਬਣਦਾ ਕਰ।
ਕੋਈ ਮੁਲਾਜ਼ਮ ਵੀ ਘਾਇਲ ਹੋਇਆ?
ਨਹੀਂ, ਕੋਈ ਨਹੀਂ ਕਰ।
ਤੇ ਕਿੰਨੇ ਜਣੇ ਰਾਉਂਡ ਅਪ ਕੀਤੇ ਸਰ?
ਹੈਗੇ ਆ ਚਾਰ ਪੰਜ।
ਹੱਥੋਂਬਾਜੀ ਤੱਕ ਵੀ ਕਿਹੜੀ ਹਮਲਾ ਤੁਹਾਡੇ ਨਾਲ ਵੀ ਹੋਈ ਹੈਗੀ?
ਸਾਹਮਣੇ ਆਈ ਹੈ।
ਹਥਿਆਰ ਸੀ ਨਾ, ਉਹਨਾਂ ਨੂੰ ਜੱਫਾ ਪਾਇਆ ਸੀ ਵੀ ਮਾਰਨਾ ਨਹੀਂ।
ਜੀ, ਮੁਲਾਜ਼ਮ ਤੇ ਲੱਗੀ ਵੀ ਹੈਗੀ ਕਿਰਪਾਨ?
ਨਹੀਂ ਲੱਗੀ ਨਹੀਂ।
ਸਰ, ਕੀ ਨਾਮ ਹੈ?
ਕੀ ਨਾਮ ਹੈ, ਕਿਹੜੇ ਹਮਲਾ ਕੀਤਾ ਗਿਆ?
ਨਾਮ ਉਹਦਾ ਅਮਨਜੋਤ ਹੈ ਸਰ।
ਕੀ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ?
ਕਰ ਰਹੇ ਆ ਕਾਰਵਾਈ ਜੋ ਬਣਦੀ ਹੈ ਜੀ।
ਸਰ, ਇਹਨਾਂ ਵੱਲੋਂ ਪਹਿਲੇ
ਉਹ ਯਾਰ ਜ਼ਰੂਰੀ ਮੈਂ ਡਿਊਟੀ ਆ ਯਾਰ।
ਪਹਿਲੇ ਵੀ ਇਹਨਾਂ ਨੇ ਪਹਿਲੇ ਵੀ ਠੇਕਾ ਬੰਦ ਕਰਾਉਣ ਵਾਲੇ ਤੇ ਹਮਲੇ ਹਮਲੇ
ਪਹਿਲੇ ਵੀ ਕਈ ਲੋਕਾਂ ਦੇ ਉੱਤੇ ਹਮਲਾ ਕੀਤੀਆਂ ਸੀਗਾ, ਖੋਖੇ ਬੰਦ ਕਰਵਾਏ ਸੀਗੇ, ਉਹਦੇ ਵਿੱਚ ਵੀ ਜਿਹੜਾ ਹੈ ਕਿਰਪਾਨਾਂ ਮਾਰੀਆਂ ਗਈਆਂ ਸੀ। ਪ੍ਰਸ਼ਾਸਨ ਨੇ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ?
ਨਹੀਂ, ਸਾਡੇ ਕੋਲ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਜੀ।
ਅੱਗੇ ਵੀ ਪੁਲਿਸ ਨਾਲ ਬਹਿਸ ਹੁੰਦੀ ਨਜ਼ਰ, ਝੜਪ ਹੋਈ ਹੈ, ਉਸ ਤੋਂ ਬਾਅਦ ਫਿਰ ਅੱਜ ਦੁਬਾਰਾ ਇਸ ਚੀਜ਼ ਦਾ-
ਝੜਪ ਹੋਈ ਹੈ।
ਹਾਂ, ਪਹਿਲਾਂ ਮੇਰੇ ਖਿਆਲ SHO 7 ਗਏ ਸੀ, ਉਹਨਾਂ ਨਾਲ ਬੋਲ ਬੁਲਾਰਾ ਹੋਇਆ ਸੀ।
ਜੀ।
ਉਸ ਤੋਂ ਬਾਅਦ ਅੱਜ ਮੈਂ ਖੁਦ ਗਿਆ ਸੀ ਤਾਂ ਸੌਰਟ ਆਊਟ ਕਰਤਾ ਮੈਟਰ ਸਾਹਿਬ।
ਠੀਕ।
ਨਹੀਂ ਜੀ, ਬਚਾਈ ਹੈ।
ਸਾਰੇ ਸਾਰੇ ਧੱਕਾ ਕਰਦੇ ਤੁਸੀਂ, ਸਾਰੇ ਧੱਕਾ ਕਰਦੇ ਹੋ, ਹਾਂ, ਸਾਰੇ ਧੱਕਾ ਕਰਦੇ ਤੁਸੀਂ ਸਾਰੇ। ਠੀਕ ਹੈ, ਓਏ ਧੱਕਾ ਨਾ ਕਰ ਉੱਤੇ ਕਰ। ਓਏ ਤੈਨੂੰ ਦੱਸਦਾ ਮੈਂ, ਤਮੀਜ਼ ਨਾਲ ਬੋਲ। ਮਾਰਿਆ ਨਾ, ਤਮੀਜ਼ ਨਾਲ ਮਾਰਿਆ ਨਾ।